ਸਤਿ ਸ੍ਰੀ ਅਕਾਲ, ਆਦਾਬ, ਰਾਮ ਰਾਮ, ਗੁਰ ਪਿਆਰੀ ਸਾਧ ਸੰਗਤ ਜੀ।
ਜਿਵੇਂ ਬਗਲਾ ਬਿਰਤੀ ਹੈ, ਬਗਲਾ ਬੈਠਾ ਇੱਕ ਟੰਗ 'ਤੇ ਖੜ੍ਹਾ ਹੈ, ਨਦੀ ਦੇ ਵਿੱਚ, ਤਲਾਬ ਦੇ ਵਿੱਚ ਇੱਕ ਟੰਗ 'ਤੇ ਖੜ੍ਹਾ, ਮਗਰ ਉਹ ਭਗਤੀ ਨਹੀਂ ਕਰ ਰਿਹਾ। ਮਹਾਰਾਜ ਕਹਿੰਦੇ ਉਹ ਨਾ ਮੱਛੀ ਖਾਣ ਦੇ ਵਾਸਤੇ ਖੜ੍ਹਾ, ਉਹ ਸ਼ਿਕਾਰੀ ਹੈ, ਸ਼ਿਕਾਰ ਕਰ ਰਿਹਾ। ਉਹ ਜਿਹੜੀ ਮਿਠਾਸ ਹੈ ਇਹੋ ਜਿਹੇ ਦੁਕਾਨਦਾਰ ਦੀ ਜਾਂ ਇਹੋ ਜਿਹੇ ਕੋਈ ਵੀ ਬੰਦਾ ਬਿਜ਼ਨਸ ਕਰਦਾ, ਤਾਂ ਜਿਹੜਾ ਉਸਦਾ ਬੋਲ ਬਾਣੀ ਜਿਹੜੀ ਉਹ ਮਿਠਾਸ ਹੈ, ਉਹ ਇੱਕ ਤਰ੍ਹਾਂ ਦੀ ਸਾਨੂੰ ਇੱਕ ਤਰ੍ਹਾਂ ਦਾ ਠੱਗਣ ਲਈ ਹੈ, ਸਮਝ ਲਓ। ਸਾਡੇ ਨਾਲ ਸਹੀ ਵਰਤਾਰਾ ਨਹੀਂ ਕਰ ਰਹੇ ਉਹ। ਤਾਂ ਉਹ ਕਾਰਨ ਕੀ ਹੈ ਕਿ ਚੀਤ ਹੈ ਜਿਹੜਾ ਨਾ, ਉਹ ਚਿੱਤ ਹੈ ਜਿਹੜਾ ਸੁਭਾਅ ਹੈ, ਅੰਦਰੀ ਸੁਭਾਅ ਹੈ ਜਿਹੜਾ, ਉਹ ਮਲੀਨ ਹੈ ਸਾਡਾ। ਜੇਕਰ ਅਸੀਂ ਵੀ ਇਸ ਤਰ੍ਹਾਂ ਕਰਦੇ ਹਾਂ, ਮਹਾਰਾਜ ਕਹਿੰਦੇ ਉਹ ਨਿਰਮਲ ਹੋ ਜਾਏਗਾ ਜਿਹੜਾ ਤੁਹਾਡਾ ਸੁਭਾਅ ਹੈ ਅੰਦਰੋਂ, ਜਿਹੜਾ ਤੁਹਾਡਾ ਸੁਭਾਅ ਹੈ। ਜੇ ਤੁਹਾਡੇ ਨਾਲ ਕੋਈ ਮਾੜਾ ਕਰ ਗਿਆ, ਗਲਤ ਕਰ ਗਿਆ, ਜਾਂ ਕੋਈ ਇਸ ਤਰ੍ਹਾਂ ਦਾ ਸਾਨੂੰ ਦੁੱਖ ਦੇ ਗਿਆ ਜਿਹੜਾ ਅਸਹਿਨੀय ਹੈ, ਹਾਂ ਅਸੀਂ ਕੁਛ ਦੇਰ ਲਈ ਉਸ ਦੇ ਵਿੱਚ ਰਹਿ ਸਕਦੇ ਹਾਂ, ਮਗਰ ਕੁਛ ਸਮੇਂ ਲਈ ਜਿਸ ਦਾ ਨਿਰਮਲ ਚੀਤ ਆ ਉਹ ਨਿਕਲ ਜਾਏਗਾ। ਉਹ ਕਹੇਗਾ ਛੱਡ ਪਰਾਂ, ਪਰਮਾਤਮਾ ਜਾਣੇ, ਛੱਡੋ ਪਰਾਂ ਬਸ। ਮਤਲਬ ਕਿ ਉਸ ਚੀਜ਼ ਨੂੰ ਮਹਾਰਾਜ ਕਹਿੰਦੇ ਨੇ, ਜਦ ਤੱਕ ਚਿੱਤ ਨਿਰਮਲ ਨਹੀਂ ਹੁੰਦਾ ਉਸ ਦੇ ਵਿੱਚ ਨਾਮ ਭਗਤੀ ਵਸਣੀ ਬਹੁਤ ਮੁਸ਼ਕਿਲ ਹੈ। ਜਦ ਤੱਕ ਸਾਨੂੰ ਛੂਆ ਛਾਤ ਭੇਦਭਾਵ ਸਾਡੇ ਚੋਂ ਇਹ ਨਹੀਂ ਨਿਕਲਦੇ, ਇਹ ਚਿੱਤ ਮਲੀਨ ਦੀ ਦਰਸਾਉਂਦਾ ਵੀ ਸਾਡਾ ਮਲੀਨ ਚਿੱਤ ਹੈ। ਦੇਖੋ ਅਸੀਂ ਇੱਕ ਯੂਨੀਵਰਸ ਕਿੱਡਾ ਵੱਡਾ, ਮਤਲਬ ਕਿ ਪਤਾ ਹੀ ਨਹੀਂ ਕਿੰਨੇ ਬ੍ਰਹਿਮੰਡ ਨੇ, ਇਹ ਵੀ ਨਹੀਂ ਪਤਾ ਕਿੰਨੇ ਬ੍ਰਹਿਮੰਡ ਨੇ, ਕਿੰਨੀਆਂ ਧਰਤੀਆਂ, ਕਿੰਨੇ ਆਕਾਸ਼, ਕਿੰਨੀ ਆਕਾਸ਼ ਗੰਗਾ ਹੈ, ਪਤਾ ਹੀ ਨਹੀਂ। ਵਿਗਿਆਨ ਜਾਣ ਨਹੀਂ ਸਕਿਆ ਕਿੰਨਾ ਦੂਰ ਤੱਕ ਹੈ ਇਹ, ਗਿਣ ਨਹੀਂ ਸਕਿਆ ਗਹਿਰਾਈ ਨੂੰ, ਸਮੁੰਦਰ ਦੀ ਗਹਿਰਾਈ ਨਹੀਂ ਮਾਪ ਸਕਿਆ ਵਿਗਿਆਨ ਅਜੇ ਤੱਕ। ਸਮੁੰਦਰ ਦਾ ਮਤਲਬ ਕਿ ਕੀ ਕੁਛ ਹੈ ਸਮੁੰਦਰ ਦੇ ਵਿੱਚ, ਮੇਰਾ ਮਤਲਬ ਉਹ ਨਹੀਂ ਜਾਣ ਸਕਿਆ, 1% ਮਸਾਂ ਜਾਣਦਾ ਸਮੁੰਦਰ ਬਾਰੇ। ਅੰਤਰਿਕਸ਼ ਬਾਰੇ ਤਾਂ ਬਹੁਤ ਘੱਟ ਜਾਣਕਾਰੀ ਹੈ, ਬ੍ਰਹਿਮੰਡ ਬਾਰੇ ਤਾਂ। ਤਾਂ ਮਹਾਰਾਜ ਕਹਿੰਦੇ ਵੀ ਉਸ ਦੇ ਮਾਲਿਕ ਨੂੰ ਅਸੀਂ ਕਹਿੰਦੇ ਹਾਂ ਕਿ ਸਾਨੂੰ ਪ੍ਰਾਪਤ ਹੋ ਜੇ। ਦੇਖੋ ਸੋਚ ਤਾਂ ਠੀਕ ਹੈ, ਬਹੁਤ ਵੱਡੀ ਹੈ ਸਾਡੀ, ਮਗਰ ਉੱਥੇ ਜਾ ਕੇ ਤਾਂ ਉਹੀ ਸਾਰੇ ਇੱਕੋ ਬ੍ਰਹਮ ਦੁੱਤੀਆਂ ਨਹੀਂ ਕੋਈ ਦੂਜਾ ਹੈ ਹੀ ਨਹੀਂ ਬ੍ਰਹਮ। ਜੋ ਜਿਸ ਨੂੰ ਅਸੀਂ ਅਛੂਤ ਕਹਿ ਰਹੇ ਹਾਂ, ਜਿਸ ਨੂੰ ਅਸੀਂ ਦੂਜੇ ਧਰਮ ਦਾ ਕਹਿ ਰਹੇ ਹਾਂ, ਜਿਸ ਨੂੰ ਅਸੀਂ ਛੋਟਾ ਗਿਣ ਰਹੇ ਹਾਂ, ਭੇਦਭਾਵ ਕਰਦੇ ਹਾਂ ਕਿਸੇ ਵੀ ਕਾਰਨ ਕਰਕੇ, ਤਾਂ ਉਸ ਦੇ ਵਿੱਚ ਤੁਹਾਨੂੰ ਆਪਦਾ ਰੂਪ ਦਿਖਣ ਲੱਗ ਜਾਏਗਾ। ਫਿਰ ਉੱਥੇ ਤਾਂ ਜਿਸ ਨੂੰ ਅਸੀਂ ਕਹਿ ਰਹੇ ਸੀ ਨੀਚ ਹੈ, ਛੋਟਾ ਹੈ, ਉਹ ਸਾਨੂੰ ਆਪਣਾ ਆਪ ਅਨੁਭਵ ਹੋਏਗਾ।
ਇਹ ਸਾਧ ਸੰਗਤ ਜੀ ਵੀ ਇਤਨੇ ਬੜੇ ਬ੍ਰਹਮੰਡ ਦੇ ਮਾਲਿਕ ਉਸ ਪਰਮ ਪਿਤਾ ਪਰਮਾਤਮਾ, ਐਨੇ ਨਿਰਮਲ ਗੁਰੂ ਨਾਨਕ, ਜੋ ਵੀ ਆਪ ਜੀ ਦਾ ਇਸ਼ਟ ਹੈ, ਗੁਰੂ ਹੈ, ਗੁਰੂ ਰਵਿਦਾਸ, ਗੁਰੂ ਕਬੀਰ, ਸ਼ਿਵ ਜੀ ਮਹਾਰਾਜ, ਸ਼੍ਰੀ ਕ੍ਰਿਸ਼ਨ ਜੀ ਮਹਾਰਾਜ, ਈਸਾ ਮਸੀਹ, ਉਹਨਾਂ ਦੀ ਆਪਾਂ ਛੋਹ ਹੀ ਨਹੀਂ ਸਕਦੇ ਕਿ ਕਿੰਨੇ ਵਿਸ਼ਾਲ ਨੇ ਉਹ, ਕਿੰਨੇ ਮਹਾਨ ਨੇ ਉਹ। ਉਹਨਾਂ ਨੂੰ ਅਸੀਂ ਕਹਿੰਦੇ ਹਾਂ, ਹੇ ਦਾਤਾ ਤੂੰ ਸਾਨੂੰ ਦਰਸ਼ਨ ਦੇ, ਸਾਨੂੰ ਮਿਲ। ਉਸ ਪਰਮ ਪਿਤਾ ਪਰਮਾਤਮਾ ਜੋ ਐਡੇ ਬੜੇ ਬ੍ਰਹਿਮੰਡ ਦਾ ਮਾਲਿਕ ਹੈ, ਉਸ ਨੂੰ ਕਹਿੰਦੇ ਹਾਂ ਕਿ ਅਸੀਂ ਉਸ ਦੇ ਵਿੱਚ ਸਮਾ ਜਾਈਏ। ਮਗਰ ਉਸ ਦੇ ਵਿੱਚ ਸਮਾਣ ਵਾਲਾ ਹਰ ਕਾ ਸੇਵਕ ਹਰ ਹੀ ਜਿਹਾ, ਉਸੇ ਵਰਗਾ ਬਣਨਾ ਪੈਣਾ। ਇਹ ਮਲੀਨਤਾ ਤਿਆਗਣੀ ਪੈਣੀ ਹੈ ਸਾਨੂੰ। ਇਹ ਵੀ ਇਹ ਮਲੀਨਤਾ ਤਿਆਗੀ ਜਾਏਗੀ ਭਗਤੀ ਭਾਵ ਨਾਲ, ਪ੍ਰੇਮ ਨਾਲ, ਬੰਦਗੀ ਨਾਲ ਤਿਆਗੀ ਜਾਏਗੀ। ਮਗਰ ਮੁੱਢਲੀ ਸੋਚ ਜੋ ਸਾਡੀ ਹੈ, ਮੁੱਢਲੀ ਇਨਸਾਨੀਅਤ ਦੇ ਤੌਰ 'ਤੇ, ਉਹ ਸਾਨੂੰ ਅਖਤਿਆਰ ਕਰਨੀ ਪਏਗੀ, ਕਿਉਂਕਿ ਅਸੀਂ ਇਨਸਾਨ ਬਣਾ ਕੇ ਭੇਜੇ ਹਾਂ। ਭੇਦਭਾਵ ਸਾਡੇ ਅੰਦਰ ਇਹ ਚੀਜ਼ਾਂ ਮਾਇਆ ਕਰਕੇ, ਮਨ ਕਰਕੇ ਪਈਆਂ ਹੋਈਆਂ ਨੇ। ਅਸਲੀ ਸਰੂਪ ਸਾਡਾ ਸਮਾਨਤਾ ਹੈ, ਪ੍ਰੇਮ ਹੈ, ਇੱਕ ਦੂਜੇ ਦੀ ਮਦਦ ਕਰਨਾ ਹੈ। ਮਤਲਬ ਕਿ ਇਸ ਕਰਕੇ ਜਦ ਤੱਕ ਇਹ ਚੀਜ਼ਾਂ ਨਹੀਂ ਹੋਣਗੀਆਂ, ਮਹਾਰਾਜ ਕਹਿੰਦੇ ਨਿਰਮਲ ਹੋਏ ਤੁਮਹਾਰੋ ਚੀਤ, ਚਿੱਤ ਨਿਰਮਲ ਤਾਂ ਹੋਏਗਾ ਜੇ ਇਸ ਤਰ੍ਹਾਂ ਦਾ ਭਾਵ ਤੁਹਾਡਾ ਰਹੇਗਾ। ਜਦ ਚਿੱਤ ਨਿਰਮਲ ਹੋ ਗਿਆ, ਤੁਹਾਨੂੰ ਪਰਮਾਤਮਾ ਆਪਣੇ ਆਪ ਯਾਦ ਆਏਗਾ, ਚਿੱਤ ਦੇ ਵਿੱਚ ਵਸ ਜਾਏਗਾ, ਉਹ ਹੀ ਰਹੇਗਾ, ਫਿਰ ਦੂਜਾ ਨਹੀਂ ਰਹਿੰਦਾ, ਦੂਜੀ ਚੀਜ਼ਾਂ ਹਟ ਜਾਣਗੀਆਂ। ਚਰਨ ਕਮਲ ਰਾਖੋ ਮਨ ਮਾਹੇ, ਜਨਮ ਜਨਮ ਕੇ ਕਿਲਵਿਖ ਜਾਹੇ। ਚਰਨ ਕਮਲ, ਹੁਣ ਚਰਨ ਕਮਲ, ਹੁਣ ਗੁਰੂ ਨਾਨਕ ਪਾਤਸ਼ਾਹ ਦੇ ਚਰਨ ਕਮਲ ਆਪਾਂ ਕਿਵੇਂ ਰੱਖਾਂਗੇ? ਹੁਣ ਗੁਰੂ ਨਾਨਕ ਪਾਤਸ਼ਾਹ ਦੇ ਚਰਨ ਕਮਲ, ਸ਼੍ਰੀ ਕ੍ਰਿਸ਼ਨ ਜੀ ਦੇ, ਈਸਾ ਮਸੀਹ ਦੇ ਕਿਵੇਂ ਰੱਖਾਂਗੇ ਆਪਾਂ ਉਹਨਾਂ ਦੇ ਚਰਨ ਕਮਲ? ਪਰਮਾਤਮਾ ਦੇ ਚਰਨ ਕਮਲ ਹੁਣ ਉਹ ਬੋਡੀ ਤੋਂ ਰਹਿਤ ਨਿਰਾਕਾਰ ਹੈ, ਉਹ ਤਾਂ ਨਿਰਗੁਣ ਨਿਰੰਕਾਰ ਹੈ, ਉਹ ਤਾਂ ਉਸ ਦਾ ਤਾਂ ਆਕਾਰ ਹੀ ਨਹੀਂ ਕੋਈ ਪਰਮਾਤਮਾ ਦਾ। ਤਾਂ ਇਹ ਚੀਜ਼ ਕੀ ਦਰਸਾਉਂਦੀ ਹੈ ਚਰਨ ਕਮਲ, ਕਿ ਤੁਹਾਡਾ ਤਾਂ ਨਿਮਰਤਾ ਭਾਵ ਹੋਵੇ ਤੁਹਾਡੇ ਅੰਦਰ, ਮੈਂ ਨੀਵਾਂ ਤੂੰ ਉੱਚਾ, ਇਹ ਸਾਡੇ ਅੰਦਰ ਭਾਵ ਹੋਣਾ ਚਾਹੀਦਾ। ਇਸ ਤਰ੍ਹਾਂ ਦੀ ਭਾਵਨਾ ਤੁਸੀਂ ਅੰਦਰ ਰੱਖੋ, ਕਹਿੰਦੇ ਮਹਾਰਾਜ, ਕਹਿੰਦੇ ਨਿਮਰ ਭਾਵ ਰੱਖੋ, ਆਪਣੇ ਆਪ ਨੂੰ ਉੱਚਾ ਨਾ ਜਾਣੋ, ਵੱਡਾ ਨਾ ਜਾਣੋ, ਮਤਲਬ ਕਿ ਮਾਇਆ ਦਾ ਹੰਕਾਰ ਨਾ ਕਰੋ, ਜਾਇਦਾਦਾਂ ਦਾ ਹੰਕਾਰ ਨਾ ਕਰੋ। ਹੰਕਾਰ ਤੋਂ ਰਹਿਤ ਜਿਹੜੀ ਅਵਸਥਾ ਹੈ, ਇੱਕ ਗੁਰਸਿੱਖ ਵਾਲੀ, ਸੇਵਾਦਾਰ ਵਾਲੀ, ਇਸ ਤਰ੍ਹਾਂ ਦੀ ਭਾਵਨਾ ਆਪਣੇ ਮਨ ਨੂੰ ਲਾ ਕੇ ਰੱਖੋ। ਜਦ ਤੱਕ ਜਦ ਇਹ ਰੱਖੋਗੇ ਨਾ ਇਸ ਤਰ੍ਹਾਂ ਦੀ ਭਾਵਨਾ, ਕਹਿੰਦੇ ਜਨਮ ਜਨਮ ਕੇ ਕਿਲਵਿਖ ਜਾਏ ਹੈ, ਜਨਮਾਂ ਜਨਮਾਂ ਤੇ ਕਿਲਵਿਖ ਹੁੰਦੇ ਆ ਜਿਹੜਾ ਸੰਚਿਤ ਕਰਮ ਨੇ। ਸੰਚਿਤ ਕਰਮ ਹੁੰਦਾ, ਅਸੀਂ ਪਤਾ ਨਹੀਂ ਪਰਮਾਤਮਾ ਤੋਂ ਕਦ ਦੇ ਵਿਛੜੇ ਹਾਂ, ਉਸ ਟਾਈਮ ਤੋਂ ਫਿਰ ਜਿਹੜੇ ਸਾਡੇ ਸੰਚਿਤ ਕਰਮ ਇਕੱਠੇ ਹੁੰਦੇ ਰਹਿੰਦੇ ਨੇ, ਜਿਸ ਨਾਲ ਸਾਡੀ ਪ੍ਰਾਲਬਧ ਬਣ ਜਾਂਦੀ ਹੈ। ਇਹ ਪ੍ਰਾਲਬਧ ਕਰਕੇ ਅਸੀਂ ਦੁੱਖ ਸੁੱਖ ਭੋਗਦੇ ਹਾਂ। ਫਿਰ ਉਹ ਮਹਾਰਾਜ ਕਹਿੰਦੇ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੁਆ ਸਿਆਹ, ਕਾਲੇ ਸ਼ਾਹ ਹੋ ਜਾਂਦਾ ਸਾਡਾ ਮਨ, ਨਿਰਮਲ ਨਹੀਂ ਹੋ ਪਾਉਂਦਾ। ਫਿਰ ਉਹ ਕਿਲਵਿਖ ਹੈ ਫਿਰ ਇਹ ਜਨਮਾਂ ਜਨਮਾਂਤਰਾਂ ਦੇ, ਮਤਲਬ ਕਿ ਕੋਈ ਵੀ ਕਰਮ ਕੱਟਦਾ ਨਹੀਂ ਹੈ। ਇਹ ਨਹੀਂ ਹੈ ਕਿ ਜਨਮ ਜਨਮ ਕੇ ਕਿਲਵਿਖ ਜਾਏ, ਪਾਪ ਖਤਮ ਹੋ ਜਾਣਗੇ, ਖਤਮ ਨਹੀਂ ਹੁੰਦੇ। ਮਹਾਰਾਜ ਕਹਿੰਦੇ, ਲੇਖ ਨਾ ਮਿਟਾਏ ਸਖੀ ਜੋ ਲਿਖ ਦੀਏ ਕਰਤਾਰ, ਲੇਖ ਨਹੀਂ ਮਿਟਦੇ। ਮਗਰ ਕੀ ਹੋਏਗਾ ਹੁਣ ਦੇਖੋ ਕੀ ਚੀਜ਼ ਵਾਪਰਦੀ ਹੈ, ਜੋ ਮੈਂਨੇ ਅਨੁਭਵ ਕੀਤੀ ਉਹ ਆਪ ਜੀ ਨਾਲ ਸਾਂਝੀ ਕਰਦਾ ਮੈਂ। ਪ੍ਰਾਲਬਧ ਮਿਟਦੀ ਨਹੀਂ ਹੈਗੀ, ਇਹ ਕਲਵਿਖ ਖਤਮ ਨਹੀਂ ਹੋਣਗੇ। ਮਹਾਰਾਜ ਕੀ ਕਹਿਣਾ ਚਾਹ ਰਹੇ ਨੇ, ਜਦੋਂ ਅਸੀਂ ਬੰਦਗੀ ਕਰਦੇ ਹਾਂ, ਜਦੋਂ ਅਸੀਂ ਅਭਿਆਸ ਕਰਦੇ ਹਾਂ, ਤਾਂ ਅਸੀਂ ਸੁਰਤ ਕਰਕੇ, ਮਨ ਕਰਕੇ ਯਾਤਰਾ ਕਰਦੇ ਹਾਂ ਅੰਦਰ ਦੀ। ਆਤਮਾ ਆਪਣੇ ਸਥਾਨ 'ਤੇ ਹੈ, ਪਰਮਾਤਮਾ ਆਪਣੀ ਸਥਾਨ 'ਤੇ ਹੈ। ਸਾਡੇ ਮਨ ਦੀ ਯਾਤਰਾ ਹੈ, ਸਾਡੀ ਯਾਤਰਾ ਹੈ, ਸਾਡੇ ਤੋਂ ਭਾਵ ਸਾਡੇ ਮਨ ਦੀ ਯਾਤਰਾ, ਸਾਡੀ ਸੁਰਤੀ ਦੀ ਯਾਤਰਾ ਹੈ, ਸੁਰਤੀ ਕਰੇਗੀ ਸਾਡੀ ਯਾਤਰਾ। ਜਦੋਂ ਅਸੀਂ ਸੂਖਸ਼ਮ ਸਥੂਲ ਸਰੀਰ ਤੋਂ ਅੰਨਮय ਕੋਸ਼, ਜੋ ਇਹ ਸਰੀਰ ਹੈ ਪੰਜ ਤੱਤ ਦਾ, ਤਾਂ ਪ੍ਰਾਣਮय ਕੋਸ਼ ਤੋਂ ਹੁੰਦਿਆਂ ਹੋਇਆਂ ਜਦ ਸਾਡੀ ਬਿਰਤੀ ਅੰਦਰ ਨੂੰ ਪ੍ਰਵੇਸ਼ ਕਰੇਗੀ ਤਾਂ ਅਸੀਂ ਸਾਰੇ ਕੋਸ਼ ਨਹੀਂ ਲਿਖਿਆ ਹੋਇਆ ਉੱਥੇ, ਕੋਈ ਨਾਮ ਨਹੀਂ ਲਿਖਿਆ ਹੋਇਆ, ਤਿੰਨ ਸਰੀਰ ਨੇ, ਉਹਨਾਂ ਸਰੀਰਾਂ ਦੇ ਨਾਮ ਨਹੀਂ ਲਿਖੇ, ਮਗਰ ਤੁਹਾਡੀ ਸੁਰਤੀ ਦਾ ਜੋ ਅਨੁਭਵ ਹੋਏਗਾ ਉਹ ਅਨੁਭਵ ਤੁਹਾਨੂੰ ਦਰਸਾਏਗਾ ਕਿ ਤੁਸੀਂ ਉਸ ਕੋਸ਼ 'ਚੋਂ ਇਸ ਟਾਈਮ ਤੁਹਾਡੀ ਅਵਸਥਾ ਉਹ ਹੈ, ਲਾ ਲਓ। ਇੱਕ ਹੋਰ ਆਪਾਂ ਕਈ ਵਾਰੀ ਇਸ ਦੇ ਵਿੱਚ ਉਲਝ ਜਾਂਦੇ ਹਾਂ ਕਿ ਅਨੁਭਵ ਬਦਲਦੇ ਨੇ। ਅਨੁਭਵ ਦਾ ਭਾਵ ਹੀ ਅਨੁਭਵ, ਮਤਲਬ ਕਿ ਕੁਛ ਅਨੂ ਉਸਦਾ ਕੁਛ ਛਿਨ ਲਈ ਉਸਦਾ ਉਹ ਹੈ, ਹੈ ਹੀ ਨਹੀਂ ਉਸਦਾ ਅਨੁਭਵ। ਜਦ ਨਹੀਂ ਬਦਲੇਗਾ ਜਦ ਤੁਸੀਂ ਸਵੈਮ ਦੇ ਸਰੂਪ ਦੇ ਵਿੱਚ ਪੂਰਨ ਟਿਕ ਜਾਓਗੇ, ਉਹ ਸਵੈਮ ਦੇ ਸਰੂਪ ਦਾ ਹੋ ਜਾਏਗਾ। ਉਸ ਤੋਂ ਬਾਅਦ ਜਦ ਪਰਮੇਸ਼ਰ ਦਾ ਅਭਿਆਸ ਹੁੰਦਾ ਜੀਵ ਨੂੰ, ਉਹ ਕਦੀ ਨਹੀਂ ਬਦਲੇਗਾ। ਜਦ ਅਸੀਂ ਉਸ ਅਵਸਥਾ ਨੂੰ ਪਹੁੰਚ ਜਾਂਗੇ ਨਾ, ਜਲ ਮੇ ਜਲ ਆਏ ਖਟਾਨਾ, ਜੋਤੀ ਸੰਗ ਜੋਤ ਸਮਾਨਾ, ਉਹ ਨਹੀਂ ਬਦਲੇਗਾ। ਇਹ ਜਿਹੜੇ ਸੁਰਤੀ ਕਰਕੇ ਨੇ ਅਨੁਭਵ, ਜਿਹੜੇ ਮਨ ਕਰਕੇ ਅਨੁਭਵ ਨੇ ਨਾ, ਇਹ ਬਦਲਦੇ ਨੇ। ਜਦ ਅਸੀਂ ਪੂਰਨ ਆਤਮਿਕ ਰੂਪ ਹੋ ਗਏ, ਪਰਮਾਤਮਿਕ ਰੂਪ, ਆਤਮਿਕ ਰੂਪ ਤੱਕ ਗੱਲ ਕਰਾਂਗਾ, ਪਰਮਾਤਮਿਕ ਮੈਂਨੇ ਅਨੁਭਵ ਨਹੀਂ ਕੀਤਾ। ਹਾਂ, ਇਹ ਜ਼ਰੂਰ ਆਭਾਸ ਹੁੰਦਾ ਹੈ ਕਿ ਆਤਮਿਕ ਅਨੁਭਵ ਜੋ ਹੈ ਪਰਮਾਤਮਾ ਵਰਗਾ ਹੀ ਹੈ, ਉਸੇ ਦੇ ਸੇਮ ਲੱਛਣ ਨੇ, ਉਹ ਸੇਮ ਗੁਣ ਮਹਿਸੂਸ ਹੁੰਦੇ ਨੇ।
ਜੋ ਉਹ ਅਨੁਭਵ ਹੈ ਨਾ, ਜਦੋਂ ਉਸ ਦੀ ਗੱਲ ਕਰਦੇ ਹਾਂ ਅਸੀਂ, ਆਤਮਿਕ ਗੱਲ ਕਰਾਂਗੇ, ਤਾਂ ਉਸ ਦਾ ਕੋਈ ਅਨੁਭਵ ਚੇਂਜ ਨਹੀਂ ਹੁੰਦਾ। ਅਤੇ ਮਨ ਤਾਂ ਯਾਤਰਾ ਕਰਦਾ, ਫਿਰ ਉਸ ਦਾ ਅਨੁਭਵ ਤਾਂ ਚੇਂਜ ਹੋਏਗਾ ਹੀ। ਇਸ ਦੇ ਬਾਰੇ ਜ਼ਿਆਦਾ ਨਹੀਂ ਸੋਚਣਾ ਚਾਹੀਦਾ ਕਿ ਅਨੁਭਵ ਚੇਂਜ ਹੋ ਰਹੇ ਨੇ, ਅਨੁਭਵ ਨੂੰ ਅਨੁਭਵ ਮਿਟਾ ਰਿਹਾ ਲਾ ਲਓ। ਨਹੀਂ ਨਹੀਂ, ਇਹ ਕੋਈ ਨਹੀਂ। ਇਹ ਤਾਂ ਅਨੁਭਵ ਮਾਇਆਕਾਰੀ ਨੇ, ਸਰੀਰ ਦੇ ਨੇ। ਇਹ ਕਿਹੜੇ ਸਰੀਰ ਦੇ? ਇਸ ਸਰੀਰ ਦੇ ਨੇ, ਸੂਖਸ਼ਮ ਸਰੀਰ ਦੇ ਨੇ ਅਤੇ ਕਾਰਨ ਸਰੀਰ ਦੇ ਨੇ। ਇਹ ਅਨੁਭਵ ਤਾਂ ਚੇਂਜ ਹੋਣਗੇ। ਕਈ ਸਾਲਾਂ ਤੱਕ, ਹਜ਼ਾਰਾਂ ਸਾਲਾਂ ਤੱਕ ਵੀ ਅਸੀਂ ਦਸਵੇਂ ਦੁਆਰ 'ਚ ਫਸੇ ਰਹਿ ਸਕਦੇ ਹਾਂ ਅਤੇ ਕਈ ਹਜ਼ਾਰਾਂ ਸਾਲਾਂ ਤੱਕ ਅਸੀਂ ਦਸਵੇਂ ਦੁਆਰ ਤੋਂ ਬਾਅਦ ਪਰਮੇਸ਼ਰ ਤੱਕ ਦਾ ਜੋ ਰਾਸਤਾ ਹੈ, ਉਸ ਦੇ ਵਿੱਚ ਕਈ ਲੋਕ ਆਉਂਦੇ ਨੇ, ਉਸ ਦੇ ਵਿੱਚ ਅੱਡ ਅੱਡ ਲੋਕਾਂ ਦੇ ਵਿੱਚ ਫਸੀ ਰਹਿ ਜਾਂਦੀ ਹੈ ਸੁਰਤ, ਉੱਥੇ ਵੀ ਫਸੀ ਰਹਿ ਜਾਂਦੀ, ਉੱਥੇ ਦੇ ਵੀ ਬਹੁਤ ਅਨੁਭਵ ਹੋਣਗੇ ਆਪਾਂ ਨੂੰ। ਇਹ ਅਨੁਭਵਾਂ ਦੀ ਨਹੀਂ ਮਤਲਬ ਕਿ ਜ਼ਿਆਦਾ ਵਿਚਾਰ ਕਰਨੀ ਕਿਹੋ ਜਿਹਾ, ਬਸ ਕਲੀਅਰ ਕਰ ਲਓ ਇੱਕ ਦੂਜੇ ਨੂੰ ਪੁੱਛ ਕੇ ਕਿ ਜਿਸ ਤੋਂ ਤੁਹਾਨੂੰ ਆਸ ਹੈ ਕਿ ਉਸ ਤੋਂ ਦੱਸੂਗਾ ਮੈਂ, ਜਾਂ ਉਸ ਨੂੰ ਪੁੱਛੂੰਗਾ ਤਾਂ ਮੈਨੂੰ ਕਲੀਅਰ ਹੋ ਜਾਏਗਾ, ਬਸ ਕਲੀਅਰ ਕਰ ਲਓ, ਹੋਰ ਕੁਛ ਨਹੀਂ। ਜੇ ਸ਼ੰਕਾ ਕੋਈ ਬਣਦੀ ਹੈ ਤਾਂ ਇਹ ਤਾਂ ਹੁੰਦੇ ਰਹਿਣਗੇ, ਇਹ ਤਾਂ ਕਾਫੀ ਦੇਰ ਤੱਕ ਹੁੰਦੇ ਰਹਿੰਦੇ ਨੇ। ਹੁਣ ਉਹ ਗੱਲ ਕਰਦੇ ਹਾਂ ਕਿਲਵਿਖ ਦੀ ਵੀ ਪਾਪ ਖਤਮ ਹੁੰਦੇ ਨੇ ਕਿ ਜਦੋਂ ਆਪਾਂ ਤਿੰਨ ਸਰੀਰ ਸੂਖਸ਼ਮ ਤੋਂ ਕਾਰਨ ਦੇ ਵਿੱਚ ਜਾਂਦੇ ਹਾਂ ਨਾ, ਕਾਰਨ ਸਰੀਰ ਦੇ ਵਿੱਚ ਸਾਰੇ ਜੋ ਅਸੀਂ ਪਾਪ ਕਮਾਏ ਨੇ ਜਾਂ ਚੰਗੇ ਕਮਾਏ ਨੇ, ਉਸ ਦੇ ਵਿੱਚ ਸਾਡੀ ਪ੍ਰਾਲਬਧ ਦੇ ਤੌਰ 'ਤੇ ਉੱਥੇ ਬੀਜ ਹੁੰਦੇ ਨੇ ਸਾਰਿਆਂ ਦੇ। ਉਹ ਕਾਰਨ ਸਰੀਰ ਨਾਸ ਨਹੀਂ ਹੁੰਦਾ ਜਦ ਤੱਕ ਸਾਡੀ ਮੁਕਤੀ ਨਹੀਂ ਹੁੰਦੀ, ਲਾ ਲਓ ਜਿਸ ਨੂੰ ਮੁਕਤੀ ਕਹਿੰਦੇ ਨੇ, ਜਦ ਤੱਕ ਉਸ ਦਾ ਨਾਸ ਨਹੀਂ ਹੁੰਦਾ। ਜਦ ਤੱਕ ਸਾਡਾ ਇਹ ਸਰੀਰ ਤਾਂ ਖਤਮ ਹੁੰਦਾ ਰਹਿੰਦਾ ਜੋ ਸਥੂਲ ਹੈ, ਇਹ ਮਰ ਗਿਆ ਮਿਟ ਗਿਆ, ਮਰ ਗਿਆ ਮਿਟ ਗਿਆ, ਇਹ ਤਾਂ ਹੁੰਦਾ ਰਹਿੰਦਾ, ਮਗਰ ਕਾਰਨ ਨਹੀਂ ਹੁੰਦਾ। ਕਾਰਨ ਜਦ ਜੀਵ ਦੀ ਮੁਕਤ ਹੋ ਜਾਂਦਾ ਜੀਵ, ਜਦੋਂ ਕਾਰਨ ਖਤਮ ਹੋ ਜਾਂਦਾ। ਮਗਰ ਕੀ ਹੁੰਦਾ, ਉਹ ਅਵਸਥਾ ਕਿਹੋ ਜਿਹੀ, ਘਟਨਾ ਕੀ ਘਟਦੀ ਹੈ ਉਹ ਜਦੋਂ ਅਸੀਂ ਭਗਤੀ ਕਰਕੇ ਕਾਰਨ ਸਰੀਰ ਤੋਂ ਅੱਗੇ ਸਵੈਮ ਦਾ ਸਰੂਪ ਹੈ, ਆਪਣੀ ਆਤਮਾ ਕਰਕੇ ਜੋ ਸਾਡਾ ਸਰੂਪ ਹੈ, ਜੋ ਸਾਡਾ ਆਦਿ ਅਨਾਦਿ ਰੂਪ ਹੈ, ਜੋ ਕਦੀ ਖਤਮ ਨਹੀਂ ਹੁੰਦਾ, ਜੋ ਪਰਮੇਸ਼ਰ ਹੀ ਰੂਪ ਹੈ, ਪਰਮਾਤਮਕ ਹੀ ਰੂਪ ਹੈ, ਮੇਨ ਸੋਰਸ ਹੈ ਸਾਡਾ, ਜਿੱਥੋਂ ਅਸੀਂ ਵਿਛੜੇ ਹਾਂ ਲਾ ਲਓ, ਜਿੱਥੋਂ ਮਨ ਵਗੈਰਾ ਸਾਰਾ ਸਰੀਰ ਸਾਡਾ ਐਨਰਜੀ ਲੈ ਰਿਹਾ ਜਿਹੜਾ, ਉਹ ਜਿਹੜਾ ਹੈ ਆਤਮਿਕ ਰੂਪ ਜਾਂ ਸਾਡੀ ਸਵੈਮ ਦੀ ਆਤਮਾ, ਉਸ ਨੂੰ ਸਾਡਾ ਮਨ ਪ੍ਰਵੇਸ਼ ਕਰ ਜਾਂਦਾ, ਉੱਧਰ ਨੂੰ ਚਾਲੇ ਪਾ ਦਿੰਦਾ। ਕਾਰਨ ਸਰੀਰ ਤੋਂ ਬਾਅਦ ਉੱਧਰ ਨੂੰ ਚੱਲਦਾ, ਫਿਰ ਉੱਧਰ ਨੂੰ ਸਾਡੀ ਰੂਹ ਸੁਰਤ ਉੱਧਰ ਨੂੰ ਜਾਂਦੀ ਹੈ। ਤਾਂ ਜਦੋਂ ਉਸ ਦੇ ਵਿੱਚ ਸਾਡਾ ਮਨ ਜਿਵੇਂ ਜਿਵੇਂ ਨਾ ਉੱਥੇ ਬਹੁਤ ਜ਼ਿਆਦਾ ਪਿਆਰ ਪ੍ਰੇਮ ਉਬੜੇਗਾ ਆਪਦੇ ਅੰਦਰ, ਸ਼ੁੱਧ ਹੋ ਜਾਂਗੇ ਆਪਾਂ ਬਿਲਕੁਲ, ਤਾਂ ਫਿਰ ਉਸ ਦੇ ਵਿੱਚ ਆਪਣੇ ਸਰੂਪ ਦੇ ਵਿੱਚ ਟਿਕ ਜਾਂਦੇ ਹਾਂ। ਫਿਰ ਜਿੰਨੀ ਲੰਮੀਆਂ ਸਮਾਧੀਆਂ ਉੱਥੇ ਲੱਗਣਗੀਆਂ, ਉਹ ਸਵੈਮ ਦਾ ਸਰੂਪ ਦੀ ਪੂਰਨ ਐਨਰਜੀ ਮਨ ਲੈਣ ਲੱਗ ਜਾਂਦਾ। ਫਿਰ ਪੂਰਨ ਉਸ ਵਰਗਾ ਹੀ ਹੋਣ ਲੱਗ ਜਾਂਦਾ, ਜਮਾਂ ਹੀ ਆਤਮਿਕ ਵਰਗਾ ਹੀ ਉਸ ਦੇ ਵਿੱਚ ਲੀਨ ਹੋ ਜਾਂਦਾ। ਜਦੋਂ ਉੱਥੇ ਲੀਨ ਹੋਏਗਾ ਬਹੁਤ ਦੇਰ, ਤਾਂ ਉੱਥੇ ਦਾ ਕੋਈ ਅਨੁਭਵ ਤੁਸੀਂ ਕਹਿ ਨਹੀਂ ਸਕੋਗੇ। ਆਤਮਾ ਦਾ ਅਨੁਭਵ ਕਹਿਣਾ ਮੁਸ਼ਕਿਲ ਹੈ, ਕਿਉਂਕਿ ਉੱਥੇ ਸੁਰਤ ਵੀ ਸਮਾ ਜਾਂਦੀ ਹੈ, ਲੀਨ ਹੋ ਜਾਂਦੀ ਹੈ। ਜਦੋਂ ਚੀਜ਼ ਲੀਨ ਹੋ ਗਈ, ਫਿਰ ਆਤਮਿਕ ਅਨੁਭਵ ਕੀ ਕਵਾਂਗੇ ਅਸੀਂ? ਆਤਮਿਕ ਅਨੁਭਵ ਨਹੀਂ ਕਹਿਣ ਸੁਣਨ ਤੋਂ ਬਾਹਰ ਹੈ। ਤਾਂ ਹੀ ਇਹ ਅਕੱਥ ਕਥਾ ਮੈਂਨੇ ਲਿਖੀ ਹੈ, ਆ ਬਾਤ ਅਗੰਮ ਕੀ।